Gurdas Maan ਇਹ ਸਿਰਫ ਇੱਕ ਨਾਮ ਨਹੀਂ, ਇਹ Punjab ਦੀ ਆਵਾਜ਼ ਆ। ਗੁਰਦਾਸ ਮਾਨ ਦਾ ਜਨਮ ਚਾਰ ਜਨਵਰੀ ਉੱਨੀ ਸੌ ਸਤਵੰਜਾ ਨੂੰ ਪਿੰਡ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, Punjab ਵਿੱਚ ਹੋਇਆ। ਉਹਨਾਂ ਦਾ ਪੂਰਾ ਨਾਮ ਗੁਰਦਾਸ ਮਾਨ ਆ। ਗੁਰਦਾਸ ਮਾਨ ਇੱਕ ਸਧਾਰਨ ਅਤੇ ਸੰਸਕਾਰੀ Punjabi ਪਰਿਵਾਰ ਤੋਂ ਆ। ਉਹਨਾਂ ਦੇ ਪਿਤਾ ਦਾ ਨਾਮ ਗੁਰਦੇਵ ਸਿੰਘ ਮਾਨ ਆ ਅਤੇ ਮਾਤਾ ਦਾ ਨਾਮ ਤੇਜ ਕੌਰ ਆ। ਉਹਨਾਂ ਦੇ ਮਾਪਿਓ ਮਿਹਨਤ, ਸੱਚਾਈ ਅਤੇ ਮਿੱਟੀ ਨਾਲ ਜੁੜੇ ਰਹਿਣ ਦੀ ਸਿੱਖਿਆ ਦਿੰਦੇ ਨੇ। ਇਹੀ ਕਾਰਨ ਆ ਕਿ ਗੁਰਦਾਸ ਮਾਨ ਸਾਰੀ ਜ਼ਿੰਦਗੀ ਜ਼ਮੀਨ ਨਾਲ ਜੁੜਿਆ ਰਿਹਾ। ਗੁਰਦਾਸ ਮਾਨ ਨੇ Punjab ਯੂਨੀਵਰਸਿਟੀ ਚੰਡੀਗੜ੍ਹ ਤੋਂ ਸਿੱਖਿਆ ਹਾਸਲ ਕੀਤੀ। ਸੰਗੀਤ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੇ ਅਧਿਆਪਕ ਵਜੋਂ ਵੀ ਕੰਮ ਕੀਤਾ, ਪਰ ਉਹਨਾਂ ਦਾ ਮਨ ਕਲਾਸਰੂਮ ਤੋਂ ਵੱਧ ਜ਼ਿੰਦਗੀ ਦੀ ਕਲਾਸ ਵਿੱਚ ਜ਼ਿਆਦਾ ਲੱਗਦਾ ਸੀ। ਸੰਗੀਤ ਨਾਲ ਉਹਨਾਂ ਦਾ ਰਿਸ਼ਤਾ ਸ਼ੌਂਕ ਨਹੀਂ ਸੀ, ਇਹ ਅੰਦਰੋਂ ਆਉਣ ਵਾਲੀ ਆਵਾਜ਼ ਸੀ। ਗੁਰਦਾਸ ਮਾਨ ਨੂੰ ਅਸਲੀ ਪਹਿਚਾਣ ਗੀਤ ਦਿਲ ਦਾ ਮਾਮਲਾ ਆ ਨਾਲ ਮਿਲੀ। ਇਹ ਗੀਤ ਸਿਰਫ ਹਿੱਟ ਨਹੀਂ ਸੀ, ਇਹ Punjabi ਸੰਗੀਤ ਵਿੱਚ ਇੱਕ ਨਵੇਂ ਦੌਰ ਦੀ ਸ਼ੁਰੂਆਤ ਸੀ। ਇਸ ਤੋਂ ਬਾਅਦ ਛੱਲਾ, ਕੀ ਬਣੂ ਦੁਨੀਆ ਦਾ, ਸੱਜਣਾ ਵੇ, ਲੰਬੜਾ ਦਾ ਮੁੰਡਾ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ ਵਰਗੇ ਗੀਤਾਂ ਨੇ ਉਹਨਾਂ ਨੂੰ ਹਰ ਘਰ ਦੀ ਆਵਾਜ਼ ਬਣਾ ਦਿੱਤਾ। ਗੁਰਦਾਸ ਮਾਨ ਦੇ ਗੀਤ ਸ਼ੋਰ ਨਹੀਂ ਕਰਦੇ, ਉਹ ਸੋਚਣ ਲਈ ਮਜਬੂਰ ਕਰਦੇ ਨੇ। ਫਿਲਮਾਂ ਵਿੱਚ ਵੀ ਗੁਰਦਾਸ ਮਾਨ ਨੇ ਹਮੇਸ਼ਾ ਮਿੱਟੀ ਨਾਲ ਜੁੜੇ ਅਤੇ ਸੱਚੇ ਕਿਰਦਾਰ ਨਿਭਾਏ। ਉਹਨਾਂ ਦੀ ਅਦਾਕਾਰੀ ਦਿਖਾਵਾ ਨਹੀਂ, ਅਹਿਸਾਸ ਹੁੰਦੀ ਆ। ਗੁਰਦਾਸ ਮਾਨ ਦੀ ਪਤਨੀ ਦਾ ਨਾਮ ਮਨਜੀਤ ਮਾਨ ਆ। ਮਨਜੀਤ ਮਾਨ ਇੱਕ ਮਸ਼ਹੂਰ ਫਿਲਮ ਪ੍ਰੋਡਿਊਸਰ ਰਹੀ ਆ ਅਤੇ ਉਹਨਾਂ ਨੇ ਕਈ Punjabi ਫਿਲਮਾਂ ਵੀ ਬਣਾਈਆਂ ਆ। ਗੁਰਦਾਸ ਮਾਨ ਦਾ ਇੱਕ ਪੁੱਤਰ ਵੀ ਆ, ਗੁਰਏਕ ਮਾਨ। ਗੁਰਦਾਸ ਮਾਨ ਆਪਣੀ ਨਿੱਜੀ ਜ਼ਿੰਦਗੀ ਹਮੇਸ਼ਾ ਸੋਸ਼ਲ ਮੀਡੀਆ ਤੋਂ ਦੂਰ ਰੱਖਦੇ ਨੇ। ਉਹਨਾਂ ਦੀ ਪਸੰਦੀਦਾ ਕਾਰ ਜਾਂ ਨਿੱਜੀ ਸ਼ੌਂਕਾਂ ਬਾਰੇ ਕੋਈ ਪੱਕੀ ਜਾਣਕਾਰੀ ਨਹੀਂ ਆ, ਕਿਉਂਕਿ ਗੁਰਦਾਸ ਮਾਨ ਦਿਖਾਵੇ ਨਹੀਂ, ਸਾਦਗੀ 'ਚ ਯਕੀਨ ਰੱਖਦਾ ਆ। ਗੁਰਦਾਸ ਮਾਨ ਕਿਸੇ ਟ੍ਰੈਂਡ ਦੇ ਪਿੱਛੇ ਨਹੀਂ ਦੌੜਿਆ, ਟ੍ਰੈਂਡ ਆਪਣੇ ਆਪ ਹੀ ਉਹਨਾਂ ਦੇ ਪਿੱਛੇ ਆ ਗਿਆ। ਅੱਜ ਜਦੋਂ ਸੰਗੀਤ ਤੇਜ਼ ਹੋ ਗਿਆ ਆ ਅਤੇ ਬੋਲ ਘੱਟ ਰਹਿ ਗਏ ਨੇ, ਉਸ ਸਮੇਂ ਵੀ ਗੁਰਦਾਸ ਮਾਨ ਉਹੀ ਸੱਚ ਬੋਲਦਾ ਆ। ਇਸੇ ਲਈ ਗੁਰਦਾਸ ਮਾਨ ਕਦੇ ਪੁਰਾਣਾ ਨਹੀਂ ਹੋਇਆ, ਉਹ ਟਾਈਮ ਤੋਂ ਉੱਪਰ ਆ। ਉਹ ਸਿਰਫ ਇੱਕ ਗਾਇਕ ਨਹੀਂ, ਉਹ Punjab ਦੀ ਰੂਹ ਆ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਸ਼ੇਅਰ ਵੀ ਕਰਿਓ ਆਪਣੇ ਦੋਸਤਾਂ ਨਾਲ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੁਹਾਨੂੰ ਗੁਰਦਾਸ ਮਾਨ ਦਾ ਸਭ ਤੋਂ ਜ਼ਿਆਦਾ ਗਾਣਾ ਕਿਹੜਾ ਵਧੀਆ ਲੱਗਦਾ ਆ।